ਬਾਪ ਦਾ ਵਿੱਚ ਦਰਜੀ ਬਿਠਾ ਦਿਓ ਨੀ ਸਈਓ, ਵਿੱਚ ਦਰਜੀ ਕੋਈ ਜੀ ਨਾ ਜੋ ਵੀਰ ਦੀ ਉਹਨੂੰ ਲਹਿੰਗਾ ਸਵਾ ਦਿਓ ਨੀ ਲਹਿੰਗਾ ਸਵਾ ਦਿਓ। ਆਪ ਦਾ ਵਿੱਚ ਵਿੱਚ ਸੁਨਿਆਰਾ ਬਿਠਾ ਦਿਓ। ਸਈਓ ਵਿੱਚ ਸੁਨਿਆਰਾ ਬਿਠਾ ਦਿਓ। ਸੋ।
ਆਈ ਸੀ, ਮੇਰਾ ਤਾਂ ਨਾ ਢਿੱਡ ਆਫਰਿਆ ਪਿਆ। ਆ ਸ਼ਹਿਰ ਨਾਜੀਆਂ ਤਾਂ ਨਾ ਆ ਕੰਨ ਨੂੰ ਆ ਟੁੱਕ ਜਾ ਕੀ ਮਗਲੈਲ ਕੀ ਕਹਿੰਦੀਆਂ ਹੁੰਦੀਆਂ ਤੇ ਅੱਛਾ ਮੋਬਾਈਲ।
ਆ ਮੋਬਾਈਲ ਭੈਣੇ, ਮੋਬਾਈਲ।
ਤੂੰ ਤਾਂ ਭੈਣੇ ਸ਼ਹਿਰ ਨੂੰ ਬਣ ਗਈ ਫਿਰ, ਮੈਂ ਤਾਂ ਉਹੇ ਜੀਆਂ ਪੇਂਡੂ ਦੀ ਪੇਂਡੂ।
ਹਾਂ, ਮੋਬਾਈਲ। ਹੋਰ ਭੈਣੇ,
ਤੇ ਭੈਣੇ ਆ ਟੁੱਕ ਜੇ ਕੰਨਾਂ ਨੂੰ ਲਾਈ ਰੱਖਦੀਆਂ, ਗੱਲ ਹੀ ਨਹੀਂ ਸੁਣਦੀਆਂ। ਤੇ ਅੱਜ ਵਾਹਵਾ ਤੂੰ ਟੱਕਰ ਗਈ ਤੇ ਆਪਾਂ ਹਾਂ ਦਿਲ ਦੀਆਂ ਗੱਲਾਂ ਕਰਾਂਗੇ ਹੈਂ।
ਬਾਹਲਾ ਹੀ ਖੁਸ਼ ਹੋਈ ਮੇਰੇ ਤਾਂ ਤੂੰ ਖੜੀ। ਹਾਂ
ਤੇ ਨੀ ਗੱਲ ਸੁਣ, ਤੇ ਵਿਆਹ ਤੋਂ ਪਹਿਲਾਂ ਦੀਆਂ ਟੱਕਰੀਆਂ ਆਪਾਂ ਹਨਾ, ਤੇ ਆਤੀਆਂ ਵਾਹਵਾ ਜਿਉਂਦੀ ਰਵੇ ਆਹ ਅਮਰਜੀਤ ਭੈਣ ਹੈਂ, ਤੀਆਂ ਚ ਆਪਾਂ ਇਕੱਠੀਆਂ ਹੋ ਗਈਆਂ।
ਹਾਂ, ਹਾਂਜੀ ਹਾਂ, ਹਾਂਜੀ ਹਾਂਜੀ।
ਤੇ ਭੈਣ ਜਦੋਂ ਮੇਰਾ ਵਿਆਹ ਹੋਇਆ ਤੇ ਮਾਸਟਰ ਨਾਲ ਮੇਰਾ ਵਿਆਹ ਹੋ ਗਿਆ ਹੈਂ।
ਅੱਛਾ
ਤੇ ਜਦੋਂ ਅਸੀਂ ਦੂਜੀ ਤੀਜੀ ਵਾਰ ਪਿੰਡ ਨੂੰ ਜਾਣ ਲੱਗੇ ਤੇ ਭਾਈ ਜਾਵਾ ਮੋਟਰਸਾਈਕਲ, ਤੇ ਜਦੋਂ ਅਸੀਂ ਥਰਮਲ ਕੋਲੇ ਪਹੁੰਚੇ ਨਾ ਤੇ ਮਾਸਟਰ ਨੂੰ ਕਿਸੇ ਨੇ ਆਏ ਹੱਥ ਚੱਕਿਆ ਤੇ ਉਹਨੇ ਅੱਗੋਂ ਕਹਿੰਦਾ ਸਤਿ ਸ੍ਰੀ ਅਕਾਲ।
ਅੱਛਾ। ਹਾਂ ਭੈਣੇ। ਹਾਂਜੀ। ਹਾਂ। ਹਾਂਜੀ।
ਫਿਰ ਅਸੀਂ ਉੱਠ ਗਏ ਬੁਢਲਾਡੇ ਵਾਲੇ ਹੈਂ, ਤੁਰਦੇ ਤੁਰਦੇ, ਤੇ ਉੱਥੇ ਫੇਰ ਕਿਸੇ ਨੇ ਹੱਥ ਚੱਕਿਆ ਤੇ ਫੇਰ ਕਹਿੰਦਾ ਤੇ ਕਹਿੰਦਾ ਅੱਗੇ ਆ ਲੋਕ ਮੈਨੂੰ ਸਤਿ ਸ੍ਰੀ ਅਕਾਲ ਕਿਉਂ ਬੁਲਾਈ ਜਾਂਦੇ ਆ ਹੈਂ।
ਅੱਛਾ। ਹਾਂਜੀ ਹਾਂਜੀ। ਹਾਂ ਹਾਂ।
ਤੇ ਵੇਖਿਆ ਜੱਟ ਨੂੰ ਸਲਾਮਾਂ ਹੁੰਦੀਆਂ।
ਫੇਰ ਤਾਂ ਭੈਣੇ ਫੋਕਰਾ ਤੇਰੇ ਘਰ ਵਾਲਾ ਤਾਂ।
ਇਹ ਗੱਲ ਸੁਣ, ਅਸੀਂ ਘਰੇ ਭਾਵੇਂ ਕਿਵੇਂ ਜੁੰਡਾ ਜੁੰਡੀ ਹੁੰਦੇ ਹੋਗੇ, ਤੇ ਮੈਂ ਆਪਦੇ ਪ੍ਰਾਹੁਣੇ ਨੂੰ ਮੈਨੂੰ ਕੁਛ ਆਖਣ ਦੇਣਾ, ਖਬਰਦਾਰ ਜੇ ਬੋਲੀਆਂ ਤਾਂ ਵੱਧ ਘੱਟ।
ਮੇਰਾ ਤਾਂ ਜੀਜਾ ਭੈਣੇ, ਮੈਂ ਤਾਂ ਐਂ ਬੋਲੂ ਫਿਰ।
ਹਾਂ ਨਹੀਂ ਭੈਣੇ, ਹਾਂ ਤੇ ਭੈਣੇ ਮੈਂ ਨਾ ਨਵੀਂ ਨਵੀਂ ਵਿਆਹੀ ਸੀਗੀ ਤੇ ਮੈਂ ਉਹ ਤਾਂ ਕੀ ਬੋਲਣਾ ਸੀ, ਤੇ ਮੈਂ ਵਿੱਚੋਂ ਵਿੱਚ ਮੈਂ ਆਖਿਆ ਜਾ ਵੇ ਮਾਸਟਰਾ, ਮੇਲੇ 'ਚ ਚੱਕੀ ਰਾਏ ਦੀ ਕੌਣ ਸੁਣਦਾ, ਤੈਨੂੰ ਇੱਥੇ ਕੌਣ ਜਾਣਦਾ, ਤੇ ਤੂੰ ਚੌਧਰੀਆਂ ਦੀ ਕੁੜੀ ਨੂੰ ਵਿਆਹਿਆ, ਤੈਨੂੰ ਪਤਾ ਨਾ ਮੇਰੇ ਬਾਪੂ ਨੂੰ ਚੌਧਰੀ ਕਹਿੰਦੇ ਹੁੰਦੇ ਆ ਪਿੰਡ 'ਚ, ਊਂ ਤਾਂ ਆਪਣਾ ਗੋਤ ਬਰਾੜ ਹੈ ਹੈਂ।
ਹਾਂ, ਸਾੜੀਆਂ ਤਾਂ ਝੇਡਾ ਕਰਦੀਆਂ ਹੀ ਹੁੰਦੀਆਂ। ਹੂੰ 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 ਹੂੰ। ਹਾਂਜੀ ਹਾਂਜੀ ਹਾਂਜੀ। ਬਾਹਲਾ ਤਕੜਾ ਘਰ ਹੈ ਭੈਣੇ ਤੇਰੇ ਪੇਕਿਆਂ ਦਾ। ਹਾਂਜੀ ਹਾਂਜੀ
ਮੈਂ ਕਿਹਾ ਮੈਂ ਆਪਦੇ ਜੀਜਾ ਆਖਿਆ ਤੈਨੂੰ ਕੌਣ ਪਛਾਣਦਾ ਆ।
ਹਾਂਜੀ।
ਤੇ ਭੈਣੇ ਜਦੋਂ ਉਹ ਬੰਦੇ ਨੇ ਸਤਿ ਸ੍ਰੀ ਅਕਾਲ ਹੱਥ ਚੱਕਿਆ ਤੇ ਇਹਨੇ ਤਾਂ ਮੋਟਰਸਾਈਕਲ ਹੋਰ ਤੇਜ਼ ਕਰ ਲਿਆ।
ਹਾਂ। ਭੈਣੇ ਫੋਕਰਾ ਫਿਰ ਤਾਂ ਤੇਰੇ ਘਰ ਵਾਲਾ ਤਾਂ।
ਨਹੀਂ ਬਸ ਕਰਨੀ ਹਾਂ।
ਇਹੋ ਜਿਹੇ ਨਾ ਭੈਣੇ, ਹੁਣ ਪੜ੍ਹਿਆ ਲਿਖਿਆ ਤਾਂ ਹੋਊਗਾ ਫਿਰ, ਖੋਖਰਾ ਤਾਂ ਬਾਹਲਾ ਹੀ ਹੈ ਨਾ।
ਨਹੀਂ ਤੇ ਭੈਣੇ ਜਦੋਂ ਤੇਜ਼ ਕਰ ਲੈ, ਮੈਂ ਆਖਿਆ ਲੈ ਮੇਰੇ ਤਾਂ ਨਾ ਇੱਥੇ ਕੀਰਤਨ ਸੋਹਲਾ ਪੜ੍ਹ ਕੇ ਜਾਊਗਾ ਇਹ ਤੇ।
ਹਾਂਜੀ।
ਜਿਹੜਾ ਇਸ ਪੰਡਾਲ ਦੇ ਵਿੱਚ ਹੈ ਜਿਹੜਾ ਮੇਲਾ ਤੀਆਂ ਦਾ ਲੱਗ ਰਿਹਾ, ਉਹ ਤ੍ਰਿਵੈਣੀ ਕਲੱਬ ਵੱਲੋਂ ਮਨਾਇਆ ਜਾ ਰਿਹਾ। ਉਹਦੇ ਪ੍ਰਧਾਨ ਸਾਡੇ ਮੈਡਮ ਜਿਹੜੇ ਹੈ ਸਾਬਕਾ ਡੀਓ ਡਾਕਟਰ ਅਮਰਜੀਤ ਕੌਰ ਜੀ ਕੋਟਫੱਤਾ ਨੇ, ਔਰ ਸਾਡੇ ਕਲੱਬ ਦੀਆਂ ਜਿਹੜੀਆਂ ਬਹੁਤ ਸਾਰੀਆਂ ਭੈਣਾਂ ਨੇ, ਨੀਅਰ ਅਬਾਊਟ ਚਾਲੀ ਮੈਂਬਰ ਨੇ, ਔਰ ਸਾਰਿਆਂ ਵੱਲੋਂ ਰਲ ਮਿਲ ਕੇ ਉਪਰਾਲਾ ਕੀਤਾ ਗਿਆ। ਔਰ ਸਾਡਾ ਜਿਹੜਾ ਇਹ ਤ੍ਰਿਵੈਣੀ ਕਲੱਬ ਵੱਲੋਂ ਜਿਹੜਾ ਤੀਆਂ ਦਾ ਮੇਲਾ, ਇਹ ਓਪਨ 'ਚ ਲੱਗਦਾ, ਤਾਂ ਕਿ ਮਤਲਬ ਕਿ ਆਮ ਸਾਡੀ ਸਾਰੀ ਜਿਹੜੀਆਂ ਛੋਟੀਆਂ ਬੱਚੀਆਂ ਨੇ, ਆਮ ਭੈਣਾਂ ਨੇ, ਬਜ਼ੁਰਗ ਮਾਤਾਵਾਂ ਨੇ, ਸਾਰੀਆਂ ਆ ਕੇ ਦੇਖ ਸਕਣ। ਸੋ ਮੇਰੇ ਸਾਰੇ ਹੀ ਬਠਿੰਡਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਮੇਲੇ ਦੇ ਵਿੱਚ ਜ਼ਰੂਰ ਸ਼ਿਰਕਤ ਕਰਨ, ਕਿਉਂਕਿ ਅੱਜ ਜਿਹੜਾ ਤੀਆਂ ਦਾ ਤਿਉਹਾਰ ਹੈ, ਇਹ ਸਾਡੀਆਂ ਭੈਣਾਂ ਦਾ, ਸਾਡੀਆਂ ਬੱਚੀਆਂ ਦਾ, ਸਾਡਾ ਤਿਉਹਾਰ, ਔਰ ਆਪਾਂ ਰਲ ਮਿਲ ਕੇ ਪੂਰੇ ਇਸ ਜਸ਼ਨ ਨੂੰ ਮਨਾਈਏ ਔਰ ਨੱਚੀਏ, ਗਾਈਏ, ਟੱਪੀਏ।
ਜੇ ਆਪਾਂ।
ਹਾਂਜੀ, ਅਨੁਸਾਰ ਤਬਦੀਲੀ ਜ਼ਰੂਰੀ ਹੈ, ਕਿਉਂਕਿ ਹੁਣ ਜਿਹੜੀਆਂ ਭੈਣਾਂ ਨੇ ਸਾਡੀਆਂ, ਹਨਾ, ਸਾਡੀਆਂ ਧੀਆਂ ਨੇ, ਉਹ ਵਰਕਿੰਗ ਹੋ ਗਈਆਂ, ਜੌਬ ਵਾਲੀਆਂ ਨੇ, ਤੇ ਉਹ ਟਾਈਮ ਦੇ ਸ਼ਾਰਟੈਂਸ ਕਰਕੇ ਫਿਰ ਇੱਕ ਦਿਨ ਜਾਂ ਦੋ ਦਿਨ ਜਾਂ ਤਿੰਨ ਦਿਨ ਹੈ ਜਿਹੜਾ ਇਹ ਮੇਲਾ ਜਿਹੜਾ ਇਹ ਮਨਾਇਆ ਜਾਂਦਾ।
ਬਾਕੀ ਆਮ ਦੇਖਿਆ ਜਾਂਦਾ ਵੀ ਪੈਲਸਾਂ ਦੇ ਵਿੱਚ ਜਾਂ ਹੋਟਲਾਂ ਦੇ ਵਿੱਚ ਵੀ ਮਨਾਏ ਜਾਂਦੇ ਆ ਇਹ ਪ੍ਰੋਗਰਾਮ, ਕੀ ਉਹ ਠੀਕ ਹੈ?
ਹਾਂਜੀ, ਉਹ ਫਿਰ ਜਗ੍ਹਾ ਦੀ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਜੀ, ਫਿਰ ਇਸ ਕਰਕੇ ਜਿਹੜੀ ਇੱਕ ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਹੈ, ਹਨਾ। ਪਹਿਲਾਂ ਕੀ ਹੁੰਦਾ ਸੀ, ਥੋੜ੍ਹਾ ਜਿਹਾ ਬੋਹੜ ਪਿੱਪਲ, ਹਨਾ, ਉਹਨਾਂ ਦੇ ਜਿਹੜੇ ਥੱਲੇ ਆ ਜਿਹੜੀਆਂ ਤੀਆਂ ਪਿੰਡਾਂ ਦੇ ਵਿੱਚ ਮਨਾਈਆਂ ਜਾਂਦੀਆਂ ਸੀ। ਹੁਣ ਜਿਹੜੀ ਹੈ ਸ਼ਹਿਰਾਂ ਦੇ ਵਿੱਚ ਜਿਹੜੀ ਹੈ ਇਹ ਬੋਹੜ ਪਿੱਪਲਾਂ ਦੀ, ਥੋੜ੍ਹੇ ਦਰਖਤਾਂ ਦੀ ਵੀ ਸਾਡੀ ਘਾਟ ਹੈ, ਇੱਕ ਗਰਮੀ ਜ਼ਿਆਦਾ ਹੋਣ ਕਰਕੇ ਫਿਰ ਉਹ ਪੈਲਸਾਂ 'ਚ ਮਨਾ।
ਲੌਂਗ ਗਵਾਚਾ ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ। ਕਾਲੀ ਕਾਲੀ ਆਈ ਸੀ ਮੈਂ ਟਾਹਲੀਆਂ ਦੇ ਹੇਠ ਦੀ, ਕੱਢਿਆ ਸੀ ਘੁੰਡ ਮੈਂ ਆਵਾਜ਼ ਸੁਣ ਜੇਠ ਦੀ, ਆਵਾਜ਼ ਸੁਣ ਜੇਠ ਦੀ। ਮੈਨੂੰ ਸ਼ੱਕ ਪੈਂਦਾ ਮੇਰੇ ਨੱਕ ਚੋਂ ਪੁੜਕ ਕੇ, ਮੈਨੂੰ ਸ਼ੱਕ ਪੈਂਦਾ ਮੇਰੇ ਨੱਕ ਚੋਂ ਪੁੜਕ ਕੇ, ਡਿੱਗ ਪਿਆ ਕਿਸੇ ਡੂੰਘੀ ਥਾਈਂ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ। ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਦਾ ਆਈ, ਪਿੱਛੇ ਪਿੱਛੇ ਆਉਂਦਾ ਮੇਰੀ ਪੈੜ ਵੇਂਦਾ ਆਈ, ਚੀਰੇ ਵਾਲਿਆ ਵੇਖਦਾ ਆਈ ਵੇ, ਮੇਰਾ ਲੌਂਗ ਗਵਾਚਾ। ਮੁੰਡਿਆ ਪੈੜਿਆ ਕਮਾਰਦਾ ਏ ਤਾਨੇ ਵੇ, ਮਿਲਣ ਮੈਂ ਆਈ ਤੈਨੂੰ ਰੋਟੀ ਦੇ ਬਹਾਨੇ ਵੇ, ਹਾਏ ਰੋਟੀ ਦੇ ਬਹਾਨੇ ਵੇ। ਮਿਲਣਾ ਤਾਂ ਮਿਲ, ਨਹੀਂ ਤਾਂ ਰੁੱਸ ਜੂੰਗੀ ਸਦਾ ਲਈ, ਮਿਲਣਾ ਤਾਂ ਮਿਲ, ਨਹੀਂ ਰੁੱਸ ਜੂੰਗੀ ਸਦਾ ਲਈ, ਮਿੰਨਤਾਂ ਤੂੰ ਕਰਕੇ ਮਨਾਈ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ। ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਦਾ ਆਈ, ਪਿੱਛੇ ਪਿੱਛੇ ਆਉਂਦਾ ਮੇਰੀ ਪੈੜ ਵੇਂਦਾ ਆਈ, ਚੀਰੇ ਵਾਲਿਆ ਵੇਖਦਾ ਆਈ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ। ਸ਼ੁਕਰੀਆ।
ਕਾਹੇ ਰੱਖਿਆ ਸੀ ਵੇੜਾ।
ਘੁਮਾਓ।
ਹਾਂ ਹਾਂ, ਐਂ ਕਰ।
ਵੇ ਰਾਂਝਣਾ ਵੇ ਮੈਂ ਤੇਰੇ ਲੜ ਲੱਗੀਆਂ।
ਮੇਰੀ ਨੱਚਦੀ ਦੀ ਚਾਂਦ ਹੋ ਗਈ ਬੱਲੇ ਬੱਲੇ, ਮੇਰੀ ਨੱਚਦੀ ਦੀ ਚਾਂਗਰ ਹਲੇ ਹਲੇ, ਕਿਹੜੇ ਬੱਚਿਆਂ ਗਿੱਧੇ 'ਚ ਹੋ ਗਈ ਬੱਲੇ ਬੱਲੇ। ਨੀ ਭੈਣ ਛੱਡ ਤੇਰਾ ਬੱਲੇ ਬੱਲੇ, ਛਿੰਦੇ ਦੀ ਵਾਟੀ ਡਿੱਗੀ ਥੱਲੇ ਥੱਲੇ। ਡਿੱਗ ਪਈ ਨੀ ਗੋਰੀ ਸ਼ੀਸ਼ ਮਹਿਲ ਤੋਂ, ਡਿੱਗ ਪਈ ਨੀ ਗੋਰੀ ਸ਼ੀਸ਼ ਮਹਿਲ ਤੋਂ। ਪਾ ਦਿਓ ਨੀ ਇਹਦੇ ਮਾਈਏ ਜੀ ਨੂੰ ਚਿੱਠੀਆਂ, ਪਾ ਦਿਓ ਨੀ ਇਹਦੇ ਮਾਈਏ ਜੀ ਨੂੰ ਚਿੱਠੀਆਂ। ਪਹੁੰਚ ਗਈ ਚਿੱਠੀ ਵਿੱਚ ਫੜ ਲਈ ਨੀ ਮਾਈਏ ਲੰਮੀ ਬਾਂਹ ਕਰਕੇ, ਡਿੱਗ ਪਈ ਨੀ ਗੋਰੀ।
ਲਹਿਰੀਆ ਲੈਣ ਕਾਨੂੰ ਆਇਓ ਸਾਨੂੰ ਪੇਕੇ ਹੁਣ ਵੈਰੀਆ, ਜ਼ਖਮਾਂ ਦੀ ਪੱਕੀਆਂ ਖਾ। ਹੁਣ ਢੋਲਾ ਵੇ ਜਾਂਦਾ ਈ ਤੇਰੇ ਨਾਲ ਸਾਡਾ ਭੋਲਾ ਵੇ।
ਦੀ ਸ਼ਾਮ ਛਾਵੇਂ ਬਹਿੰਦੀਆਂ।
ਸੂਹੇ ਵਿੱਚ ਚੀਰੇ ਵਾਲਿਆ ਫੁੱਲ ਕਿੱਕਰਾਂ ਦੇ,
ਸੂਹੇ ਵੇ ਚੀਰੇ ਵਾਲਿਆ ਫੁੱਲ ਕਿਕਰਾਂ ਦੇ।
ਕਿੱਕਰਾਂ ਲਈ ਬਹਾਰ ਮੇਲੇ ਮਿੱਤਰਾਂ ਦੇ,
ਕਿਕਰਾਂ ਲਈ ਬਹਾਰ ਮੇਲੇ ਮਿੱਤਰਾਂ ਦੇ।
ਸੂਹੇ ਵਿੱਚ ਚੀਰੇ ਵਾਲਿਆ ਦੋ ਲਾਲੜੀਆਂ,
ਸੂਹੇ ਵੇ ਚੀਰੇ ਵਾਲਿਆ ਦੋ ਲਾਲੜੀਆਂ।
ਵਾਲੜੀਆਂ ਮੇਲਾ ਵੇਖਣ ਆਈਆਂ ਕਰਮਾਂ ਵਾਲੜੀਆਂ।
ਹਾਂਜੀ, ਅੰਬਰੀਨ ਐਂਡ ਮਾਨਿਆ ਆਪਣੀ ਪਰਫਾਰਮੈਂਸ ਲੈ ਕੇ।
ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨਿਤ ਨਿਤ ਆਵੇ। ਤੀਆਂ ਦਾ
ਸੌਣ ਦਾ ਤਾੜੀਆਂ ਮਾਰ ਕੇ ਭੈਣੀਆਂ ਦਾ welcome ਕਰੋ ਜੀ, ਜ਼ੋਰਦਾਰ ਕਲੈਪਿੰਗ। ਬਠਿੰਡਾ ਸ਼ਹਿਰ ਦੇ ਕੋਨੇ-ਕੋਨੇ ਤੋਂ ਪਹੁੰਚੀਆਂ ਮੇਰੀਆਂ ਬਹੁਤ ਹੀ ਸਤਿਕਾਰਯੋਗ ਮਾਤਾਵਾਂ, ਪਿਆਰੀਆਂ ਪਿਆਰੀਆਂ ਸੋਹਣੀਆਂ ਸੋਹਣੀਆਂ ਸੁਨੱਖੀਆਂ ਭੈਣਾਂ, ਛੋਟੀਆਂ ਛੋਟੀਆਂ ਪਿਆਰੀਆਂ ਜਿਹੀਆਂ ਬੱਚੀਆਂ ਔਰ ਪੁਲਿਸ ਡਿਪਾਰਟਮੈਂਟ ਸਾਡੀ ਰੱਖਿਆ ਦੇ ਲਈ ਵਿਸ਼ੇਸ਼ ਤੌਰ ਤੇ ਸਭ ਤੋਂ ਪਹਿਲਾਂ ਕਰਦੀ ਹਾਂ, ਸਵਾਗਤ ਕਰਦੀ ਹਾਂ ਕਲੱਬ ਵੱਲੋਂ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਤੀਆਂ ਦਾ ਮੇਲਾ ਮਨਾਇਆ ਜਾਂਦਾ ਹੈ ਔਰ ਸਾਰੀਆਂ ਭੈਣਾਂ ਜਿਹੜੀਆਂ ਕਿੰਨੇ ਟਾਈਮ ਪਹਿਲਾਂ ਜਿਹੜੀਆਂ ਉਹ ਤਿਆਰੀ 'ਚ ਲੱਗ ਜਾਂਦੀਆਂ, ਕਦੇ ਮਹਿੰਦੀ ਲਵਾਉਣੀ, ਕਦੇ ਗੀਤ ਗਾਉਣੇ ਤੇ ਕਦੇ ਲੰਮੀ ਹੇਕ ਵਾਲੇ ਗੀਤਾਂ ਦੀ ਤਿਆਰੀ ਕਰਨੀ।